ਲੱਗਿਆ ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ ਲੱਗੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਦਾ ਵੀ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ ਥੋੜਾ ਜਿਹਾ। ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ ਲਓ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ ਕਿ ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ?
ਥੱਲੇ ਕਰ ਲਓ।
ਓਏ, ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਲੱਗੀ ਕਿੱਥੇ ਗੋਲੀ ਲੱਗੀ?
ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਦਾ ਵੀ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਅੱਗੇ ਸਾਹਿਬ ਖੜੇ ਆ।
ਗੌਰਵ, ਗੌਰਵ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ, ਕਹਿੰਦੇ ਗੋਲੀ ਥੱਲੇ ਕਰ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਲੱਗੀ ਕਿੱਥੇ ਗੋਲੀ?
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ, ਕਹਿੰਦੇ ਗੋਲੀ ਥੱਲੇ ਕਰ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ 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 ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ?
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ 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 ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ, ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ, ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ, ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ।
ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਜਿਹਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ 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 ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਲੱਗੀ ਕਿੱਥੇ ਗੋਲੀ?
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ।
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ ਕਰੋ, ਥੱਲੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਬਰਾਬਰ ਕਰ।
ਓਕੇ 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 ਓਕੇ, ਨੀਚੇ ਕਰੋ ਯਾਰ, ਮਾਈਕ ਨੀਚੇ ਕਰੋ ਥੋੜਾ।
ਮਾਈਕ ਨੀਚੇ ਕਰੋ।
ਕੀ ਕਾਰਨ ਰਹੇ ਨੇ? ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਓਏ ਲਾਈਟ ਬੋਬੀ ਕਿੱਧਰੋਂ ਮਾਰਦਾ ਪਿਆ?
ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਕਿ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ, DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ।
ਸਰ, ਗੋਲੀ ਲੱਗੀ ਕਿੱਥੇ?
ਕੱਲ੍ਹ ਉਹਨਾਂ ਦਾ
ਸਰ, ਲੱਗੀ
ਕਿੰਨੇ ਵਜੇ ਦੀ ਸਰ ਘਟਨਾ ਪੂਰੀ?
ਲੱਗੀ ਕਿੱਥੇ ਗੋਲੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ।
ਸਰ, ਲੱਗੀ ਕਿੱਥੇ ਗੋਲੀ? ਇਹ ਥੋੜ੍ਹਾ ਸਪਸ਼ਟ।
ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ?
ਕੀ ਕਰ ਕੀ ਰਹੇ ਸੀ?
ਤੂੰ ਲਾਈਟ ਕਿਹੜੇ ਪਾਸੇ ਘੁਮਾਤੀ ਆ?
ਆਪਣਾ ਪਿਸਟਲ ਹੈ।
ਹਾਂਜੀ।
ਲਾਇਸੈਂਸੀ 25 ਬੋਰ।
ਹਾਂਜੀ।
ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ।
ਥੱਲੇ ਥੱਲੇ।
ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ।
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਿਆ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ
ਧਿਆਨ ਨਾਲ ਭਾਜੀ।
ਸਰ, ਥੋੜਾ ਬਰੀਫ।
ਸਰ, ਥੋੜਾ ਜਿਹਾ।
ਸਰ, ਥੋੜਾ ਬਰੀਫ ਕਰ ਦਿਓ ਕੀ ਪੂਰਾ ਮਾਮਲਾ। ਥੋੜਾ ਥੱਲੇ।